ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਸ਼ੁਰੂ ਕੀਤੀ ਮੁੱਖ ਮੰਤਰੀ ਤੀਰਥ ਯਾਤਰਾ ਯੋਜਨਾ ਬਜ਼ੁਰਗਾਂ ਲਈ ਵਰਦਾਨ ਸਾਬਿਤ ਹੋ ਰਹੀ ਹੈ। ਬਜ਼ੁਰਗਾਂ ਦੀਆਂ ਵੱਧ ਰਹੀਆਂ ਮੰਗਾਂ ਅਤੇ ਮਿਲ ਰਹੇ ਸਕਾਰਾਤਮਕ ਹੁੰਗਾਰੇ ਨੂੰ ਧਿਆਨ 'ਚ ਰੱਖਦਿਆਂ ਪੰਜਾਬ ਸਰਕਾਰ ਨੇ ਹੁਣ ਇਸ ਯੋਜਨਾ ਦਾ ਦੂਜਾ ਪੜਾਅ ਵੀ ਸ਼ੁਰੂ ਕਰ ਦਿੱਤਾ ਹੈ। ਇਸ ਯੋਜਨਾ ਤਹਿਤ ਸਰਕਾਰ ਬਜ਼ੁਰਗਾਂ ਨੂੰ ਧਾਰਮਿਕ ਅਤੇ ਅਧਿਆਤਮਿਕ ਸਥਾਨਾਂ ਦੀ ਸੁਰੱਖਿਅਤ, ਆਰਾਮਦਾਇਕ ਅਤੇ ਸਨਮਾਨਪੂਰਨ ਤਰੀਕੇ ਨਾਲ ਯਾਤਰਾ ਕਰਵਾਉਣ ਲਈ ਕਈ ਸਹੂਲਤਾਂ ਪ੍ਰਦਾਨ ਕਰ ਰਹੀ ਹੈ, ਜਿਸ 'ਚ ਮੁਫਤ ਬੱਸ, ਟ੍ਰੇਨ ਯਾਤਰਾ, ਰਹਿਣ ਸਹਿਣ ਅਤੇ ਖਾਣ ਪੀਣ ਦੀ ਵਿਵਸਥਾ, ਯਾਤਰਾ ਦੌਰਾਨ ਡਾਕਟਰੀ ਸੁਵਿਧਾ ਅਤੇ ਸਹਾਇਕ ਸਟਾਫ ਦੀ ਤੈਨਾਤੀ, ਬਜ਼ੁਰਗ ਯਾਤਰੀਆਂ ਲਈ ਪੂਰੀ ਸੁਰੱਖਿਆ ਤੇ ਪ੍ਰਬੰਧਕੀ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ।
ਬਹੁਤ ਸਾਰੇ ਲੋਕ ਜਿਹੜੇ ਨੇ ਉਹ ਜਾਣਾ ਚਾਹੁੰਦੇ ਆ ਦਰਸ਼ਨ ਦਿਦਾਰਿਆਂ ਵਾਸਤੇ, ਤੀਰਥ ਯਾਤਰਾ ਤੇ, ਪਰ ਕਈ ਕਿਸਮ ਦੀਆਂ ਮਜਬੂਰੀਆਂ, ਆਰਥਿਕ ਮਜਬੂਰੀਆਂ, ਸਮਾਜਿਕ ਮਜਬੂਰੀਆਂ ਉਹ ਅੱਗੇ ਆ ਜਾਂਦੀਆਂ ਕਈ ਵਾਰੀ, ਜਾਂ ਕੋਈ ਸੇਵਾ ਸੰਭਾਲ ਵਾਸਤੇ ਕੋਈ ਹੋਰ ਅਸਿਸਟੈਂਟ ਨਹੀਂ ਹੈਗਾ, ਬੰਦਾ ਨਹੀਂ ਹੈ ਕੋਈ। ਇਹ ਬੱਸ ਦੇ ਵਿੱਚ ਡਾਕਟਰ ਤੇ ਨਾਲ ਅਸਿਸਟੈਂਟ ਉਹ ਵੀ ਬੈਠਣਗੇ ਤੇ ਬਕਾਇਦਾ ਤੌਰ ਤੇ ਸਭ ਕੁਝ ਉਹਨਾਂ ਨੂੰ ਖਾਣ ਪੀਣ ਤੋਂ ਲੈ ਕੇ ਰਹਿਣ ਤੱਕ ਦਾ ਸਾਰਾ ਪ੍ਰਬੰਧ ਜਿਹੜਾ ਉਹ ਪੰਜਾਬ ਗਵਰਨਮੈਂਟ ਵੱਲੋਂ ਹੋਊਗਾ।
ਯਾਤਰਾ ਤੇ ਗਏ ਬਜ਼ੁਰਗਾਂ ਦਾ ਕਹਿਣਾ ਹੈ ਕਿ ਯੋਜਨਾ ਉਹਨਾਂ ਲਈ ਕਿਸੇ ਨੇਮਤ ਤੋਂ ਘੱਟ ਨਹੀਂ, ਕਿਉਂਕਿ ਇਸ ਨਾਲ ਉਹਨਾਂ ਦੇ ਲੰਮੇ ਸਮੇਂ ਤੋਂ ਅਧੂਰੇ ਰਹਿੰਦੇ ਤੀਰਥ ਦਰਸ਼ਨ ਦੇ ਸੁਪਨੇ ਸਾਕਾਰ ਹੋ ਰਹੇ ਹਨ।
ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਕਿ ਜ਼ਿਲਾ ਪ੍ਰੀਸ਼ਦ ਤੇ ਨਾਲ ਹੀ ਬਲਾਕ ਸੰਮਤੀ ਦੀਆਂ ਚੋਣਾਂ ਦਾ ਜਿਹੜਾ ਰੁਝਾਨ ਸ਼ੁਰੂ ਹੋ ਗਿਆ ਸੀ। ਹੁਣ ਜ਼ਿਲਾ ਪ੍ਰੀਸ਼ਦ ਦੇ ਵਿੱਚ ਜਿਹੜੇ ਰੁਝਾਨ ਸ਼ੁਰੂ ਹੋ ਗਏ ਨੇ, ਆਮ ਆਦਮੀ ਪਾਰਟੀ ਨੇ ਜਿਹੜੀਆਂ ਦੋ ਸੀਟਾਂ ਜ਼ਿਲਾ ਪ੍ਰੀਸ਼ਦ ਦੀਆਂ ਜਿੱਤੀਆਂ ਨੇ। ਆਪਾਂ ਗੱਲਬਾਤ ਕਰਾਂਗੇ, ਸਾਡਾ ਐਮਐਲਏ ਸਾਹਿਬ ਅ, ਮੌਜੂਦ ਨੇ। ਰਾਜਾ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਟੋਟਲ ਚਾਰ ਹੈ ਜੀ ਸਾਡੇ ਜ਼ਿਲਾ ਪ੍ਰੀਸ਼ਦ, ਦੋ ਅਸੀਂ ਜਿੱਤ ਲਈਆਂ, ਦੋਵਾਂ ਤੇ ਲੀਡ ਕਰ ਰਹੇ ਹਾਂ। ਤਾਂ ਮਹਾਰਾਜ ਦੀ ਬੜੀ ਕਿਰਪਾ ਹੋਈ ਆ, ਕਿਉਂਕਿ ਸਾਡੇ ਜਿੰਨੇ ਕੁ ਵੀ ਤਕਰੀਬਨ ਸੱਤਰ ਪਰਸੈਂਟ ਚਿਹਰੇ ਆ ਬਿਲਕੁਲ ਨਵੇਂ ਸੀਗੇ ਪੋਲਿਟਿਕਸ ਦੇ ਵਿੱਚ, ਪਰ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਆ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸੂਝ-ਬੂਝ ਦੇ ਨਾਲ ਸਾਡੇ ਕੋਲੋਂ ਡਿਊਟੀ ਲਾਈ, ਟਿਕਟਾਂ ਦਵਾਈਆਂ, ਤਾਂ ਨਵੇਂ ਚਿਹਰਿਆਂ ਨੂੰ ਬਹੁਤ ਮੌਕੇ ਦਿੱਤੇ ਆ। ਆਉਣ ਵਾਲੇ ਸਮੇਂ 'ਚ ਵੀ ਨਵੇਂ ਚਿਹਰਿਆਂ ਨੂੰ ਮੌਕੇ ਦੇਵਾਂਗੇ। ਤਾਂ ਰੱਬ ਦਾ ਧੰਨਵਾਦ ਜਿਹੜੇ ਪ੍ਰਮਾਤਮਾ ਨੇ ਏਡੀ ਕਿਰਪਾ ਕੀਤੀ ਆ। ਤੁਸੀਂ ਸੁਣ ਹੀ ਲਿਆ ਕਿ ਬਿਲਕੁਲ ਨਵੇਂ ਆ, ਕੁਛ ਬੋਲਦੇ ਵੀ ਬੋਲ ਵੀ ਨਹੀਂ ਸਕਦੇ ਉੱਦਾਂ ਦੀ ਪੋਲਿਟਿਕਸ, ਬਸ ਇਦਾਂ ਦੇ ਹੀ ਚਾਹੀਦੇ ਆ, ਲੋਕਾਂ ਦੇ ਕੰਮ ਵੱਧ ਤੋਂ ਵੱਧ ਕਰਵਾਉਣਗੇ। ਸ ਮੇਰੀਆਂ ਬਾਹਾਂ ਬਣੀਆਂ ਆ, ਕਿਉਂਕਿ ਸਾਡੇ ਕੋਲ ਇਹ ਢਾਂਚਾ ਹੈ ਨਹੀਂ ਸੀ ਪਹਿਲੇ। ਅਸੀਂ ਤਾਂ ਸਾਢੇ ਤਿੰਨ ਸਾਲ ਦੇ ਨਵੇਂ ਆ, ਇਹਨਾਂ ਤੋਂ ਤਾਂ ਸਦੀਆਂ ਦੇ ਚੱਲਦੇ ਆਉਂਦੇ ਜ਼ਿਲਾ ਪ੍ਰੀਸ਼ਦ ਮੈਂਬਰ ਵੀ ਸੀਗੇ, ਸਰਪੰਚ ਵੀ ਸੀਗੇ। ਸਾਡੇ ਤੋਂ ਤਾਂ ਐਤਕੀ ਪਹਿਲੀ ਵਾਰੀ ਸਰਪੰਚ, ਤਾਂ ਪਹਿਲੀ ਵਾਰੀ ਜਿਹੜੇ ਆ ਜ਼ਿਲਾ ਪ੍ਰੀਸ਼ਦ ਦੇ ਮੈਂਬਰ, ਤਾਂ ਬਲਾਕ ਸੰਮਤੀ ਦੇ ਮੈਂਬਰ ਆ। ਤਾਂ ਹੁਣ ਤਾਂ ਪਹਿਲਾਂ ਮੈਂ ਇਕੱਲਾ ਸੀ, ਹੁਣ ਤਾਂ ਸਾਡੀਆਂ ਬਾਹਾਂ ਬਹੁਤ ਬਣ ਗਈਆਂ ਬਹੁਤ। ਤਾਂ ਅਸੀਂ ਆਉਣ ਵਾਲੇ ਸਮੇਂ 'ਚ ਡਟ ਕੇ ਲੋਕਾਂ ਦੇ ਨਾਲ ਖੜੇ ਆ, ਜਿੱਥੇ ਜਿੱਥੇ ਸਾਡੀ ਕੋਈ ਕਮੀ ਰਹੀ ਆ ਉਹਨੂੰ ਅਸੀਂ ਸੁਧਾਰਾਂਗੇ।
ਸਾਡੇ ਨਾਲ ਹੁਣ ਜਿਹੜੇ ਅ, ਉਮੀਦਵਾਰ ਨੇ ਜਿਹੜੇ ਜਿੱਤੇ ਨੇ, ਉਹ ਵੀ ਮੌਜੂਦ ਨੇ, ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਜੀ।
ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ, ਤੇ ਭਾਜੀ ਦਾ ਬਹੁਤ ਬਹੁਤ thanks ਆ ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ। ਤੇ ਬਸ ਹੋਰ ਤਾਂ ਕੁਛ ਨਹੀਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਸਾਡੇ ਨਾਲ ਹੁਣ ਅ, ਅ, ਰਾਜਵਿੰਦਰ ਰਾਜਾ ਜੀ ਵੀ ਚੇਅਰਮੈਨ ਸਮਝੂ ਨੇ, ਗੱਲਬਾਤ ਕਰਾਂਗੇ। ਜੀਤ ਹਾਸਲ ਕੀਤੀ ਹੈ, ਵੱਡੀ ਲੀਡ ਹਾਸਲ ਕੀਤੀ, ਕੀ ਕਹਿਣਾ ਚਾਹੁੰਦੇ ਜੀ ਸਰ?
ਧੰਨਵਾਦੀਆਂ ਪਹਿਲਾਂ ਤੇ ਹਲਕਾ ਨਿਵਾਸੀਆਂ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਪਹਿਲਾਂ ਉਹਨਾਂ ਨੇ ਪਿੰਡ ਜੌੜਾ ਦੀ ਸਰਪੰਚੀ ਦਾ ਮਾਣ ਬਖਸ਼ਿਆ ਸੀ ਮੇਰੇ ਵੱਡੇ ਵੀਰ ਨਰਵਾਲ ਸਾਹਿਬ ਨੂੰ, ਤੇ ਹੁਣ ਉਹਨਾਂ ਨੇ ਵੱਡੀ ਲੀਡ ਤੇ ਮੇਰੀ ਕਿਰਨ ਭੈਣ ਨੂੰ ਜਿਤਾਇਆ ਆ। ਇਹ ਸਾਰਾ ਜੋ ਕ੍ਰੈਡਿਟ ਜਾਂਦਾ ਉਹ ਸਾਡੇ ਹਲਕਾ ਦੇ ਵਿਧਾਇਕ ਜੋ ਡਾਊਨ ਟੂ ਅਰਥ ਨੇ ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਜੀ ਨੂੰ ਜਾਂਦਾ ਆ, ਜਿਨ੍ਹਾਂ ਦੀ ਬਦੌਲਤ ਅੱਜ ਇੱਕ ਆਮ ਘਰਾਂ ਦੇ ਬੰਦੇ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਬਣਨ, ਚਾਹੇ ਉਹ ਚੇਅਰਮੈਨ ਬਣਨ, ਚਾਹੇ ਉਹ ਸਰਪੰਚ ਬਣਨ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਜਿੱਤਣ, ਉਹ ਸਿਰਫ ਤੇ ਸਿਰਫ ਜੋ ਹਲਕਾ ਨਿਵਾਸੀ ਦੇਖ ਰਹੇ ਨੇ ਜਾਂ ਜੋ ਮਿਹਨਤ ਕਰ ਰਹੇ ਨੇ ਸਾਡੇ ਹਲਕਾ ਵਿਧਾਇਕ ਜੀ, ਉਹਨਾਂ ਦੀ ਬਦੌਲਤ ਹੀ ਆਪਾਂ ਅੱਜ ਇੱਥੇ ਪਹੁੰਚੇ ਆ।
ਤੇ ਕਿਵੇਂ ਵੇਖਦੇ ਹੋ ਚਾਰ ਸੀਟਾਂ ਕਾਂਗਰਸ ਨੇ ਪਹਿਲੇ ਤੁਹਾਡੇ ਵਿੱਚ ਜਿੱਤੀਆਂ, ਕੀ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ ਚਾਹੁੰਦੇ ਜੀ, ਇਹ ਵਿਕਾਸ ਤੇ ਮੋਹਰ ਲਾਈ ਆ। ਸੋ ਲੋਕੀ ਦੇਖ ਰਹੇ ਨੇ ਕਿ ਹਲਕਾ ਵਿਧਾਇਕ ਕਿੰਨੀ ਮਿਹਨਤ ਕਰ ਰਹੇ ਨੇ। ਸੋ ਮੈਂ ਸਾਰੇ ਹਲਕਾ ਨਿਵਾਸੀਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਭੈਣ ਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਾਇਆ। ਬਹੁਤ ਬਹੁਤ ਧੰਨਵਾਦ।
ਹੁਣ ਸਾਡੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਜੇਤੂ ਨੇ ਹੋਏ ਨੇ ਰਜਿੰਦਰ ਮਾਰਸ਼ਲ ਜੀ, ਜਿਹੜੇ ਅਠਾਰਾਂ ਸੌ ਅਠਾਹਠ ਵੋਟਾਂ ਨਾਲ ਜਿਹੜੇ ਜੇਤੂ ਰਹੇ ਨੇ, ਆਪਾਂ ਉਹਨਾਂ ਨਾਲ ਹੁਣ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ ਜੀ ਸਰ?
ਮੈਂ ਤੇ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਪ੍ਰੈਸ ਦਾ, ਸਾਰੇ ਸਾਥੀਆਂ ਦਾ ਜਿਹੜੇ ਸਮੇਂ-ਸਮੇਂ ਤੇ ਸਾਡੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਰਹੇ ਨੇ, ਬਹੁਤ ਧੰਨਵਾਦੀ ਹਾਂ। ਔਰ ਬਹੁਤ ਧੰਨਵਾਦੀ ਹਾਂ ਹਲਕਾ ਉੜਮੁੜ Tanda ਦੇ ਸਾਰੇ ਵੋਟਰਾਂ, ਸਪੋਰਟਰਾਂ, ਦਰਜਾ ਬਦਰਜਾ ਬਲਾਕ ਪ੍ਰਧਾਨਾਂ, ਆਮ ਆਦਮੀ ਪਾਰਟੀ ਸਾਰੇ ਵਰਕਰਾਂ ਦਾ ਔਰ ਐਮਐਲਏ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਸਾਰੀ ਆਮ ਆਦਮੀ ਪਾਰਟੀ ਟੀਮ ਦਾ ਬਹੁਤ ਧੰਨਵਾਦੀ ਹਾਂ, ਸਾਨੂੰ ਉਹਨਾਂ ਮੌਕਾ ਦਿੱਤਾ। ਔਰ ਧੰਨਵਾਦੀ ਹਾਂ ਜ਼ੋਨ ਮਿਆਣੀ ਦੇ ਸਾਰੇ ਵੋਟਰਾਂ ਸਪੋਰਟਰਾਂ ਦਾ ਜਿਨ੍ਹਾਂ ਨੇ ਸਾਨੂੰ ਜਿਤਾ ਕੇ ਸਾਨੂੰ ਜ਼ਿਲ੍ਹਾ ਪ੍ਰੀਸ਼ਦ ਭੇਜਿਆ ਹੈ ਔਰ ਬਲਾਕ ਸੰਮਤੀ ਜਿਤਾਈਆਂ ਸਾਨੂੰ ਸਾਰੀਆਂ। ਬਹੁਤ ਧੰਨਵਾਦੀ ਹਾਂ ਸਾਰੇ ਹੀ ਹਲਕੇ ਦੇ ਸਾਰੇ ਸਪੋਰਟਰਾਂ ਵੋਟਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਮੈਂ।
ਕਿਵੇਂ ਦੇਖਦੇ ਹੋ ਜਦੋਂ ਪਹਿਲੇ ਦੌਰ ਦੇ ਵਿੱਚ ਕਿੰਨੇ ਤੁਹਾਡੀ ਚੋਣਾਂ ਤੋਂ ਤੁਹਾਨੂੰ ਜਿੱਤਦੇ ਆ ਰਹੇ ਸੀ?
ਅਸਲ ਦੇ ਵਿੱਚ ਇਹ ਸੀ ਕਿ ਪਹਿਲੀ ਸੀਟ ਸਾਡੀ ਉਹਦੇ ਪਹਿਲੇ ਜਦੋਂ ਸੀਟ ਹਾਰੇ ਆ ਥੋੜੇ ਜਿਹੇ ਵੱਡੇ ਮਾਰਜਨ ਤੇ, ਚਾਰ ਸੌ ਸਮਥਿੰਗ ਦੇ ਮਾਰਜਨ ਤੇ, ਉਦੋਂ ਥੋੜਾ ਜਿਹਾ ਨੈਗੇਟਿਵਿਟੀ ਤੇ ਆਈ, ਬਟ ਕੋਈ ਏਡੀ ਗੱਲ ਨਹੀਂ ਸੀ। ਸਾਨੂੰ ਪਤਾ ਸੀ ਕਿ ਵੇਟ ਬੜਾ ਸਟਰੋਂਗ ਹੈ, ਜਿਵੇਂ ਜਿਵੇਂ ਅਸੀਂ ਅੱਗੇ ਤੁਰਾਂਗੇ ਸਾਡੀਆਂ ਵੋਟਾਂ ਵਧਣ ਜਾਣੀਆਂ ਨੇ, ਔਰ ਇਦਾਂ ਹੀ ਹੋਇਆ। ਜਿਵੇਂ ਜਿਵੇਂ ਅਸੀਂ ਅੱਗੇ ਤੁਰੇ ਹਾਂ ਸਾਡੀਆਂ ਵੋਟਾਂ ਵਧਦੀਆਂ ਗਈਆਂ ਔਰ ਮੇਰੇ ਖਿਆਲ ਲਗਾਤਾਰ ਅਸੀਂ ਫਿਰ ਪੰਜ ਸੀਟਾਂ ਜਿੱਤੀਆਂ ਬਲਾਕ ਸੰਮਤੀ ਦੀਆਂ।
ਹੋਰ ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੁੰਦੇ ਆਪਣੇ ਵੋਟਰ ਸਪੋਰਟਰ ਨੂੰ?
ਮੈਂ ਇਹੋ ਕਹਿਣਾ ਚਾਹਾਂਗਾ ਕਿ ਤੁਸੀਂ ਸਾਰੇ ਲੋਕਾਂ ਦੀ ਸੇਵਾ ਲਈ, ਲੋਕਾਂ ਦੇ ਕੰਮਾਂ ਲਈ ਅੱਗੇ ਆ ਸਕਦੇ ਹੋ। ਮੈਂ ਆਪਣੀ ਗੱਲ ਕਰਾਂ ਤੇ ਮੇਰੇ ਕੋਲ ਮੈਂ ਕੋਈ ਵੀ ਨਸ਼ੇ ਦੇ ਵਰਗੀ ਚੀਜ਼ ਲੋਕਾਂ ਤੱਕ ਨਹੀਂ ਪਹੁੰਚਾਈ, ਨਾ ਹੀ ਲੋਕਾਂ ਨੇ ਮੰਗੀ ਹੈ, ਚਾਹ ਤੱਕ ਨਹੀਂ ਮੰਗੀ ਹੈ। ਮਤਲਬ ਕਿ ਮੈਂ ਕਹਾਂ ਕਿ ਲੋਕ ਬਹੁਤ ਵਧੀਆ ਨੇ, ਸਾਡੇ ਵੋਟਰ ਸਪੋਰਟਰ ਔਰ ਸਾਡੇ ਜਿਹੜੇ ਭੈਣਾਂ ਭਰਾ ਨੇ ਇਸ ਏਰੀਏ ਤੇ ਬਹੁਤ ਚੰਗੇ ਨੇ, ਜਿਨ੍ਹਾਂ ਨੇ ਸਾਨੂੰ ਕੋਈ ਤੰਗੀ ਨਹੀਂ, ਮਤਲਬ ਕਿ ਇਹੋ ਜਿਹੀ ਗੱਲ ਕਹੀ ਨਹੀਂ ਜਿਹਦੇ ਨਾਲ ਸਾਡਾ ਜ਼ਮੀਰ ਅਲਾਉ ਨਾ ਕਰੇ। ਔਰ ਜਿਹੜੀ ਭਗਵੰਤ ਮਾਨ ਸਾਹਿਬ ਦਾ ਜਿਹੜਾ ਨਾਰਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਉਸ ਗੱਲ ਨੂੰ ਉਸ ਗੱਲ ਤੇ ਹੀ ਪੂਰੇ ਉਤਰੇ ਹੈਗੇ ਆ, ਖਰੇ ਉਤਰੇ ਹੈਗੇ ਆ। ਔਰ ਮੈਂ ਭਵਿੱਖ ਵਿੱਚ ਵੀ ਸਾਰਿਆਂ ਨੂੰ ਇਹ ਕਹਾਂਗਾ ਕਿ ਇਲੈਕਸ਼ਨ ਦੇ ਵਿੱਚ ਨਸ਼ੇ ਨੂੰ ਠੱਲ ਪਾਈ ਜਾਵੇ ਔਰ ਆਪਣੇ ਨੌਜਵਾਨਾਂ ਨੂੰ ਗਲਤ ਰਸਤੇ ਤੋਂ ਬਚਾਇਆ ਜਾਵੇ।
ਇਸ ਨਾਲ ਰਜਿੰਦਰ ਮਾਰਸ਼ਲ ਜ਼ਿਲਾ ਪ੍ਰੀਸ਼ਦ ਮੈਂਬਰ, ਜਿਹੜੇ ਅਠਾਰਾਂ ਸੌ ਅਠਾਹਠ ਵੋਟਾਂ ਨਾਲ ਜੇਤੂ ਕਰਾਰ ਦਿੱਤੇ ਗਏ ਨੇ, ਉਹ ਸਾਡੇ ਨਾਲ ਮੌਜੂਦ ਸੀ। ਆਪਾਂ ਗੱਲਬਾਤ ਕੀਤੀ, ਉਹਨਾਂ ਨੇ ਸਾਰੀ ਕਹਾਣੀ ਦੱਸੀ ਕਿ ਕਿਵੇਂ ਉਹ ਆਪਣੇ ਬੇਟ ਏਰੀਆ ਦੇ ਸਾਰੇ ਪਾਸੇ ਮਿਆਣੀ ਜ਼ੋਨ ਤੋਂ ਜਿੱਤਦੇ ਆ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਐਮਐਲਏ ਸਾਹਿਬ ਦਾ, ਪੰਜਾਬ ਦੇ ਭਗਵੰਤ ਮਾਨ ਜੀ ਦਾ, ਜਿਹੜੇ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦਾ ਧੰਨਵਾਦ ਕੀਤਾ ਤੇ ਨਾਲ ਹੀ ਇੱਕ ਹੋਰ ਜਿਹੜੀ ਸੀਟ ਜਿੱਤੀ ਹੈ, ਜਿਹੜੀ ਦੋ ਹਜ਼ਾਰ ਪੈਂਹਠ ਤੋਂ ਸੀਟ ਜਿੱਤੀ ਹੈ, ਗੋਲਡੀ ਨਰਵਾਲ ਜੀ ਦੇ ਵਾਈਫ, ਉਹ ਜਿੱਤੇ ਨੇ। ਆਪਾਂ ਉਹਨਾਂ ਨੇ ਵੀ ਭਗਵੰਤ ਮਾਨ ਜੀ ਦਾ ਤੇ ਕੇਜਰੀਵਾਲ ਸਾਹਿਬ ਦਾ ਧੰਨਵਾਦ ਕੀਤਾ। ਤੁਸੀਂ ਵੇਖਦੇ ਰਹੋ Dainik Savera ਤੇ ਮੈਂ ਹਾਂ ਅਰਜੁਨ ਜੈਨ, Tanda ਉੜਮੁੜ। ਤੁਸੀਂ ਵੇਖ ਰਹੇ ਹੋ Dainik Savera ਤੇ ਮੈਂ ਹਾਂ ਅਰਜੁਨ ਜੈਨ। ਅੱਜ ਅਸੀਂ ਮੌਜੂਦ ਹਾਂ ਗਿਆਨੀ ਕਰਤਾਰ ਸਿੰਘ ਮੈਮੋਰੀਅਲ ਕਾਲਜ ਵਿੱਚ, ਜਿੱਥੇ ਕਿ ਜ਼ਿਲਾ ਪ੍ਰੀਸ਼ਦ ਤੇ ਨਾਲ ਹੀ ਬਲਾਕ ਸਮਿਤੀ ਦੀਆਂ ਚੋਣਾਂ ਦਾ ਜਿਹੜਾ ਰੁਝਾਨ ਸ਼ੁਰੂ ਹੋ ਗਿਆ ਸੀ। ਹੁਣ ਜ਼ਿਲਾ ਪ੍ਰੀਸ਼ਦ ਦੇ ਵਿੱਚ ਜਿਹੜੇ ਰੁਝਾਨ ਸ਼ੁਰੂ ਹੋ ਗਏ ਨੇ, ਆਮ ਆਦਮੀ ਪਾਰਟੀ ਨੇ ਜਿਹੜੀਆਂ ਦੋ ਸੀਟਾਂ ਜ਼ਿਲਾ ਪ੍ਰੀਸ਼ਦ ਦੀਆਂ ਜਿੱਤੀਆਂ ਨੇ। ਆਪਾਂ ਗੱਲਬਾਤ ਕਰਾਂਗੇ, ਸਾਡਾ ਐਮਐਲਏ ਸਾਹਿਬ ਮੌਜੂਦ ਨੇ। ਰਾਜਾ ਸਾਹਿਬ, ਕੀ ਕਹਿਣਾ ਚਾਹੁੰਦੇ ਜੀ?
ਟੋਟਲ ਚਾਰ ਹੈ ਜੀ ਸਾਡੇ ਜ਼ਿਲਾ ਪ੍ਰੀਸ਼ਦ, ਦੋ ਅਸੀਂ ਜਿੱਤ ਲਈਆਂ, ਦੋਵਾਂ ਤੇ ਲੀਡ ਕਰ ਰਹੇ ਹਾਂ। ਤਾਂ ਮਹਾਰਾਜ ਦੀ ਬੜੀ ਕਿਰਪਾ ਹੋਈ ਆ, ਕਿਉਂਕਿ ਸਾਡੇ ਜਿੰਨੇ ਕੁ ਵੀ ਤਕਰੀਬਨ ਸੱਤਰ ਪਰਸੈਂਟ ਚਿਹਰੇ ਆ ਬਿਲਕੁਲ ਨਵੇਂ ਸੀਗੇ ਪੋਲਿਟਿਕਸ ਦੇ ਵਿੱਚ, ਪਰ ਲੋਕਾਂ ਨੇ ਬਹੁਤ ਵੱਡਾ ਸਾਥ ਦਿੱਤਾ ਆ। ਮੈਂ ਸਾਰਿਆਂ ਦਾ ਜਿੱਥੇ ਧੰਨਵਾਦ ਕਰਦਾ, ਉੱਥੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸੂਝ-ਬੂਝ ਦੇ ਨਾਲ ਸਾਡੇ ਕੋਲੋਂ ਡਿਊਟੀ ਲਾਈ, ਟਿਕਟਾਂ ਦਵਾਈਆਂ ਤਾਂ ਨਵੇਂ ਚਿਹਰਿਆਂ ਨੂੰ ਬਹੁਤ ਮੌਕੇ ਦਿੱਤੇ। ਆਉਣ ਵਾਲੇ ਸਮੇਂ 'ਚ ਵੀ ਨਵੇਂ ਚਿਹਰਿਆਂ ਨੂੰ ਮੌਕੇ ਦੇਵਾਂਗੇ। ਤਾਂ ਰੱਬ ਦਾ ਧੰਨਵਾਦ ਜਿਹਦੇ ਪ੍ਰਮਾਤਮਾ ਨੇ ਏਡੀ ਕਿਰਪਾ ਕੀਤੀ ਆ। ਤੁਸੀਂ ਸੁਣ ਹੀ ਲਿਆ ਕਿ ਬਿਲਕੁਲ ਨਵੇਂ ਆ, ਕੁਛ ਬੋਲਦੇ ਵੀ ਬੋਲ ਵੀ ਨਹੀਂ ਸਕਦੇ ਉੱਦਾਂ ਦੀ ਪੋਲਿਟਿਕਸ, ਬਸ ਇੱਦਾਂ ਦੇ ਹੀ ਚਾਹੀਦੇ ਆ, ਲੋਕਾਂ ਦੇ ਕੰਮ ਵੱਧ ਤੋਂ ਵੱਧ ਕਰਵਾਉਣਗੇ। ਸ ਮੇਰੀਆਂ ਬਾਹਾਂ ਬਣੀਆਂ ਆ, ਕਿਉਂਕਿ ਸਾਡੇ ਕੋਲ ਇਹ ਢਾਂਚਾ ਹੈ ਨਹੀਂ ਸੀ ਪਹਿਲੇ। ਅਸੀਂ ਤਾਂ ਸਾਢੇ ਤਿੰਨ ਸਾਲ ਦੇ ਨਵੇਂ ਆ, ਇਹਨਾਂ ਤੋਂ ਤਾਂ ਸਦੀਆਂ ਦੇ ਚੱਲਦੇ ਆਉਂਦੇ ਜ਼ਿਲਾ ਪ੍ਰੀਸ਼ਦ ਮੈਂਬਰ ਵੀ ਸੀਗੇ, ਸਰਪੰਚ ਵੀ ਸੀਗੇ। ਸਾਡੇ ਤੋਂ ਤਾਂ ਐਤਕੀ ਪਹਿਲੀ ਵਾਰੀ ਸਰਪੰਚ, ਤਾਂ ਪਹਿਲੀ ਵਾਰੀ ਜਿਹੜੇ ਆ ਜ਼ਿਲਾ ਪ੍ਰੀਸ਼ਦ ਦੇ ਮੈਂਬਰ, ਤਾਂ ਬਲਾਕ ਸੰਮਤੀ ਦੇ ਮੈਂਬਰ ਆ। ਤਾਂ ਹੁਣ ਤਾਂ ਪਹਿਲਾਂ ਮੈਂ ਇਕੱਲਾ ਸੀ, ਹੁਣ ਤਾਂ ਸਾਡੀਆਂ ਬਾਹਾਂ ਬਹੁਤ ਬਣ ਗਈਆਂ ਬਹੁਤ। ਤਾਂ ਅਸੀਂ ਆਉਣ ਵਾਲੇ ਸਮੇਂ 'ਚ ਡਟ ਕੇ ਲੋਕਾਂ ਦੇ ਨਾਲ ਖੜ੍ਹੇ ਆ, ਜਿੱਥੇ ਜਿੱਥੇ ਸਾਡੀ ਕੋਈ ਕਮੀ ਰਹੀ ਆ ਉਹਨੂੰ ਅਸੀਂ ਸੁਧਾਰਾਂਗੇ।
ਸਾਡੇ ਨਾਲ ਹੁਣ ਜਿਹੜੇ ਉਮੀਦਵਾਰ ਨੇ ਜਿਹੜੇ ਜਿੱਤੇ ਨੇ, ਉਹ ਵੀ ਮੌਜੂਦ ਨੇ। ਆਪਾਂ ਗੱਲਬਾਤ ਕਰਾਂਗੇ, ਕੀ ਕਹਿਣਾ ਜੀ?
ਅਸੀਂ ਪਾਰਟੀ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਨੂੰ ਟਿਕਟ ਦਿੱਤੀ ਤੇ ਭਾਜੀ ਦਾ ਬਹੁਤ ਬਹੁਤ thanks ਆ, ਜਿਨ੍ਹਾਂ ਨੇ ਸਾਡੇ ਤੇ ਯਕੀਨ ਕੀਤਾ। ਤੇ ਬਸ ਹੋਰ ਤਾਂ ਕੁਛ ਨਹੀਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ।
ਲੋਕਾਂ ਨੇ ਕੋਟਾਂ ਲਾ
ਸਾਡੇ ਨਾਲ ਹੁਣ ਰਾਜਵਿੰਦਰ ਰਾਜਾ ਜੀ ਵੀ ਚੇਅਰਮੈਨ ਸਾਹਿਬ ਮੌਜੂਦ ਨੇ, ਗੱਲਬਾਤ ਕਰਾਂਗੇ।
ਬੂਥ ਤੇ ਜਾ ਇੱਕ ਜਣਾ ਤੇ ਜਾਓ, ਉਹਨਾਂ ਤੇ
ਜੀਤ ਹਾਸਲ ਕੀਤੀ ਹੈ, ਵੱਡੀ ਲੀਡ ਹਾਸਲ ਕੀਤੀ, ਕੀ ਕਹਿਣਾ ਚਾਹੁੰਦੇ ਜੀ ਸਰ?
ਇਕੱਠੇ ਚੱਲਦੇ ਇਕੱਠੇ ਚੱਲਦੇ ਇਕੱਠੇ ਚੱਲਦੇ ਇਕੱਠੇ ਚੱਲਦੇ। ਧੰਨਵਾਦੀਆਂ ਪਹਿਲਾਂ ਤੇ ਹਲਕਾ ਨਿਵਾਸੀਆਂ ਜਿਨ੍ਹਾਂ ਨੇ ਇੰਨਾ ਮਾਣ ਬਖਸ਼ਿਆ। ਪਹਿਲਾਂ ਉਹਨਾਂ ਨੇ ਪਿੰਡ ਜੌੜਾ ਦੀ ਸਰਪੰਚੀ ਦਾ ਮਾਣ ਬਖਸ਼ਿਆ ਸੀ ਮੇਰੇ ਵੱਡੇ ਵੀਰ ਨਰਵਾਲ ਸਾਹਿਬ ਨੂੰ, ਤੇ ਹੁਣ ਉਹਨਾਂ ਨੇ ਵੱਡੀ ਲੀਡ ਤੇ ਮੇਰੀ ਕਿਰਨ ਭੈਣ ਨੂੰ ਜਿਤਾਇਆ ਆ। ਇਹ ਸਾਰਾ ਜੋ ਕ੍ਰੈਡਿਟ ਜਾਂਦਾ ਉਹ ਸਾਡੇ ਹਲਕਾ ਦੇ ਵਿਧਾਇਕ ਜੋ ਡਾਊਨ ਟੂ ਅਰਥ ਨੇ, ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਜੀ ਨੂੰ ਜਾਂਦਾ ਆ, ਜਿਨ੍ਹਾਂ ਦੀ ਬਦੌਲਤ ਅੱਜ ਇੱਕ ਆਮ ਘਰਾਂ ਦੇ ਬੰਦੇ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਬਣਨ, ਚਾਹੇ ਉਹ ਚੇਅਰਮੈਨ ਬਣਨ, ਚਾਹੇ ਉਹ ਸਰਪੰਚ ਬਣਨ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਜਿੱਤਣ, ਉਹ ਸਿਰਫ ਤੇ ਸਿਰਫ ਜੋ ਹਲਕਾ ਨਿਵਾਸੀ ਦੇਖ ਰਹੇ ਨੇ ਜਾਂ ਜੋ ਮਿਹਨਤ ਕਰ ਰਹੇ ਨੇ ਸਾਡੇ ਹਲਕਾ ਵਿਧਾਇਕ ਜੀ, ਉਹਨਾਂ ਦੀ ਬਦੌਲਤ ਹੀ ਆਪਾਂ ਅੱਜ ਇੱਥੇ ਪਹੁੰਚੇ ਆ।
ਤੇ ਕਿਵੇਂ ਵੇਖਦੇ ਹੋ ਚਾਰ ਸੀਟਾਂ ਕਾਂਗਰਸ ਨੇ ਪਹਿਲੇ ਧੜੇ ਵਿੱਚ ਜਿੱਤੀਆਂ, ਕੀ ਕਹਿਣਾ ਚਾਹੁੰਦੇ?
ਕੁਛ ਨਹੀਂ ਕਹਿਣਾ ਚਾਹੁੰਦੇ ਜੀ, ਇਹ ਵਿਕਾਸ ਤੇ ਮੋਹਰ ਲਾਈ ਆ। ਸੋ ਲੋਕੀ ਦੇਖ ਰਹੇ ਨੇ ਕਿ ਹਲਕਾ ਵਿਧਾਇਕ ਕਿੰਨੀ ਮਿਹਨਤ ਕਰ ਰਹੇ ਨੇ। ਸੋ ਮੈਂ ਸਾਰੇ ਹਲਕਾ ਨਿਵਾਸੀਆਂ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਭੈਣ ਨੂੰ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਾਇਆ। ਬਹੁਤ ਬਹੁਤ ਧੰਨਵਾਦ।
ਹੁਣ ਸਾਡੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਜੇਤੂ ਨੇ ਹੋਏ ਨੇ ਰਜਿੰਦਰ ਮਾਰਸ਼ਲ ਜੀ, ਜਿਹੜੇ ਅਠਾਰਾਂ ਸੌ ਅਠਾਹਠ ਵੋਟਾਂ ਨਾਲ ਜਿਹੜੇ ਜੇਤੂ ਰਹੇ ਨੇ, ਆਪਾਂ ਉਹਨਾਂ ਨਾਲ ਹੁਣ ਗੱਲਬਾਤ ਕਰਾਂਗੇ, ਉਹ ਕੀ ਕਹਿਣਾ ਚਾਹੁੰਦੇ ਜੀ? ਸਰ,
ਮੈਂ ਤੇ ਸਭ ਤੋਂ ਪਹਿਲਾਂ ਤੁਹਾਡੇ ਸਾਰੇ ਪ੍ਰੈਸ ਦਾ, ਸਾਰੇ ਸਾਥੀਆਂ ਦਾ, ਜਿਹੜੇ ਸਮੇਂ-ਸਮੇਂ ਤੇ ਸਾਡੀ ਗੱਲ ਲੋਕਾਂ ਤੱਕ ਪਹੁੰਚਾਉਂਦੇ ਰਹੇ ਨੇ, ਬਹੁਤ ਧੰਨਵਾਦੀ ਹਾਂ। ਔਰ ਬਹੁਤ ਧੰਨਵਾਦੀ ਹਾਂ ਹਲਕਾ ਉੜਮੁੜ Tanda ਦੇ ਸਾਰੇ ਵੋਟਰਾਂ, ਸਪੋਰਟਰਾਂ, ਦਰਜਾ ਬਦਰਜਾ ਬਲਾਕ ਪ੍ਰਧਾਨਾਂ, ਆਮ ਆਦਮੀ ਪਾਰਟੀ ਸਾਰੇ ਵਰਕਰਾਂ ਦਾ ਔਰ ਐਮਐਲਏ ਸਾਹਿਬ ਦਾ, ਮੁੱਖ ਮੰਤਰੀ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਸਾਰੀ ਆਮ ਆਦਮੀ ਪਾਰਟੀ ਟੀਮ ਦਾ ਬਹੁਤ ਧੰਨਵਾਦੀ ਹਾਂ, ਸਾਨੂੰ ਉਹਨਾਂ ਮੌਕਾ ਦਿੱਤਾ। ਔਰ ਧੰਨਵਾਦੀ ਹਾਂ ਜ਼ੋਨ ਮਿਆਣੀ ਦੇ ਸਾਰੇ ਵੋਟਰਾਂ, ਸਪੋਰਟਰਾਂ ਦਾ, ਜਿਨ੍ਹਾਂ ਨੇ ਸਾਨੂੰ ਜਿਤਾ ਕੇ ਸਾਨੂੰ ਜ਼ਿਲ੍ਹਾ ਪ੍ਰੀਸ਼ਦ 'ਚ ਭੇਜਿਆ ਹੈ ਔਰ ਬਲਾਕ ਸੰਮਤੀ ਜਿਤਾਈਆਂ ਸਾਨੂੰ ਸਾਰੀਆਂ। ਬਹੁਤ ਧੰਨਵਾਦੀ ਹਾਂ ਸਾਰੇ ਹੀ ਹਲਕੇ ਦੇ ਸਾਰੇ ਸਪੋਰਟਰਾਂ, ਵੋਟਰਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ ਮੈਂ।
ਕਿਵੇਂ ਦੇਖਦੇ ਹੋ ਜਦੋਂ ਪਹਿਲੇ ਦੌਰ ਦੇ ਵਿੱਚ ਕਿੰਨੇ ਤੁਹਾਡੀ ਚੋਣਾਂ ਤੋਂ ਤੁਹਾਨੂੰ ਜਿੱਤਦੇ ਆ ਰਹੇ ਸੀ?
ਅਸਲ ਦੇ ਵਿੱਚ ਇਹ ਸੀ ਕਿ ਪਹਿਲੀ ਸੀਟ ਸਾਡੀ, ਉਹਦੇ ਪਹਿਲੇ ਜਦੋਂ ਸੀਟ ਹਾਰੇ ਹਾਂ ਥੋੜ੍ਹੇ ਜਿਹੇ ਵੱਡੇ ਮਾਰਜਨ ਤੇ, ਚਾਰ ਸੌ ਸਮਥਿੰਗ ਦੇ ਮਾਰਜਨ ਤੇ, ਉਦੋਂ ਥੋੜ੍ਹਾ ਜਿਹਾ ਨੈਗੇਟਿਵਿਟੀ ਤੇ ਆਈ, ਬਟ ਕੋਈ ਏਡੀ ਗੱਲ ਨਹੀਂ ਸੀ। ਸਾਨੂੰ ਪਤਾ ਸੀ ਕਿ ਬੇਟ ਬੜਾ ਸਟਰੋਂਗ ਹੈ, ਜਿਵੇਂ ਜਿਵੇਂ ਅਸੀਂ ਅੱਗੇ ਤੁਰਾਂਗੇ ਸਾਡੀਆਂ ਵੋਟਾਂ ਵਧਦੀਆਂ ਜਾਣੀਆਂ ਨੇ, ਔਰ ਇੱਦਾਂ ਹੀ ਹੋਇਆ। ਜਿਵੇਂ ਜਿਵੇਂ ਅਸੀਂ ਅੱਗੇ ਤੁਰੇ ਹਾਂ ਸਾਡੀਆਂ ਵੋਟਾਂ ਵਧਦੀਆਂ ਗਈਆਂ ਔਰ ਮੇਰੇ ਖਿਆਲ ਲਗਾਤਾਰ ਅਸੀਂ ਫਿਰ ਪੰਜ ਸੀਟਾਂ ਜਿੱਤੀਆਂ ਬਲਾਕ ਸੰਮਤੀ ਦੀਆਂ।
ਹੋਰ ਕਿਵੇਂ ਵੇਖਦੇ ਹੋ, ਕੀ ਕਹਿਣਾ ਚਾਹੁੰਦੇ ਆਪਣੇ ਵੋਟਰ ਸਪੋਰਟਰਾਂ ਨੂੰ?
ਮੈਂ ਇਹੋ ਕਹਿਣਾ ਚਾਹਾਂਗਾ ਕਿ ਤੁਸੀਂ ਸਾਰੇ ਲੋਕਾਂ ਦੀ ਸੇਵਾ ਲਈ, ਲੋਕਾਂ ਦੇ ਕੰਮਾਂ ਲਈ ਅੱਗੇ ਆ ਸਕਦੇ ਹੋ। ਮੈਂ ਆਪਣੀ ਗੱਲ ਕਰਾਂ ਤੇ ਮੇਰੇ ਕੋਲ ਮੈਂ ਕੋਈ ਵੀ ਨਸ਼ੇ ਦੇ ਵਰਗੀ ਚੀਜ਼ ਲੋਕਾਂ ਤੱਕ ਨਹੀਂ ਪਹੁੰਚਾਈ ਔਰ ਨਾ ਹੀ ਲੋਕਾਂ ਨੇ ਮੰਗੀ ਹੈ, ਚਾਹ ਤੱਕ ਨਹੀਂ ਮੰਗੀ ਹੈ। ਮਤਲਬ ਕਿ ਮੈਂ ਕਹਾਂ ਕਿ ਲੋਕ ਬਹੁਤ ਵਧੀਆ ਨੇ, ਸਾਡੇ ਵੋਟਰ ਸਪੋਰਟਰ ਔਰ ਸਾਡੇ ਜਿਹੜੇ ਭੈਣਾਂ ਭਰਾ ਨੇ ਇਸ ਏਰੀਏ ਤੇ ਬਹੁਤ ਚੰਗੇ ਨੇ, ਜਿਨ੍ਹਾਂ ਨੇ ਸਾਨੂੰ ਕੋਈ ਤੰਗੀ ਨਹੀਂ, ਮਤਲਬ ਕਿ ਇਹੋ ਜਿਹੀ ਗੱਲ ਕਹੀ ਨਹੀਂ ਜਿਹਦੇ ਨਾਲ ਸਾਡਾ ਜ਼ਮੀਰ ਅਲਾਉ ਨਾ ਕਰੇ। ਔਰ ਜਿਹੜੀ ਭਗਵੰਤ ਮਾਨ ਸਾਹਿਬ ਦਾ ਜਿਹੜਾ ਨਾਅਰਾ ਹੈਗਾ ਯੁੱਧ ਨਸ਼ਿਆਂ ਵਿਰੁੱਧ, ਉਸ ਗੱਲ ਨੂੰ ਉਸ ਗੱਲ ਤੇ ਹੀ ਪੂਰੇ ਉਤਰੇ ਹੈਗੇ ਆ, ਖਰੇ ਉਤਰੇ ਹੈਗੇ ਆ। ਔਰ ਮੈਂ ਭਵਿੱਖ ਵਿੱਚ ਵੀ ਸਾਰਿਆਂ ਨੂੰ ਇਹ ਕਹਾਂਗਾ ਕਿ ਇਲੈਕਸ਼ਨ ਦੇ ਵਿੱਚ ਨਸ਼ੇ ਨੂੰ ਠੱਲ੍ਹ ਪਾਈ ਜਾਵੇ ਔਰ ਆਪਣੇ ਨੌਜਵਾਨਾਂ ਨੂੰ ਗਲਤ ਰਸਤੇ ਤੋਂ ਬਚਾਇਆ ਜਾਵੇ।
ਇਸ ਨਾਲ ਰਜਿੰਦਰ ਮਾਰਸ਼ਲ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਿਹੜੇ ਅਠਾਰਾਂ ਸੌ ਅਠਾਹਠ ਵੋਟਾਂ ਨਾਲ ਜੇਤੂ ਕਰਾਰ ਦਿੱਤੇ ਗਏ ਨੇ, ਉਹ ਸਾਡੇ ਨਾਲ ਮੌਜੂਦ ਸੀ। ਆਪਾਂ ਗੱਲਬਾਤ ਕੀਤੀ, ਉਹਨਾਂ ਨੇ ਸਾਰੀ ਕਹਾਣੀ ਦੱਸੀ ਕਿ ਕਿਵੇਂ ਉਹ ਆਪਣੇ ਬੇਟ ਏਰੀਆ ਦੇ ਸਾਰੇ ਪਾਸੇ ਮਿਆਣੀ ਜ਼ੋਨ ਤੋਂ ਜਿੱਤਦੇ ਆ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਐਮਐਲਏ ਸਾਹਿਬ ਦਾ, ਪੰਜਾਬ ਦੇ ਭਗਵੰਤ ਮਾਨ ਜੀ ਦਾ, ਜਿਹੜੇ ਮੰਤਰੀ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਦਾ ਧੰਨਵਾਦ ਕੀਤਾ। ਤੇ ਨਾਲ ਹੀ ਇੱਕ ਹੋਰ ਜਿਹੜੀ ਸੀਟ ਜਿੱਤੀ ਹੈ, ਜਿਹੜੀ ਦੋ ਹਜ਼ਾਰ ਪੈਂਹਠ ਤੋਂ ਸੀਟ ਜਿੱਤੀ ਹੈ, ਗੋਲਡੀ ਨਰਵਾਲ ਜੀ ਦੇ ਵਾਈਫ, ਉਹ ਜਿੱਤੇ ਨੇ। ਆਪਾਂ ਉਹਨਾਂ ਨੇ ਵੀ ਭਗਵੰਤ ਮਾਨ ਜੀ ਦਾ ਤੇ ਕੇਜਰੀਵਾਲ ਸਾਹਿਬ ਦਾ ਧੰਨਵਾਦ ਕੀਤਾ। ਤੁਸੀਂ ਵੇਖਦੇ ਰਹੋ Dainik Savera ਤੇ ਮੈਂ ਅਰਜੁਨ ਜੈਨ, Tanda ਉੜਮੁੜ।